ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਦਾਦੂ ਆਏ ਆ ਜੀ, ਸੰਦੀਪ ਬਾਈ ਦੇ ਖੇਤ। ਇਹਨਾਂ ਨੇ ਆਪਣਾ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ C K ਸੰਤਾਲੀ ਵੈਰਾਈਟੀ ਲਾਈ ਹੈ। ਖੇਤ ਤੁਹਾਨੂੰ ਦਿਖਾ ਰਹੇ ਆ, ਬਾਈ ਨਾਲ ਗੱਲਬਾਤ ਵੀ ਕਰਾਵਾਂਗੇ, ਕਿੰਨੇ ਦਿਨ ਟਰਾਂਸਪਲਾਂਟ ਨੂੰ ਹੋ ਗਏ, ਕਿੰਨਾ ਖਰਚਾ ਹੋਇਆ, ਕਿੰਨੀ ਰੇਹ ਪਾਈ ਹੈ ਤੇ ਪਾਣੀ ਕਿਹੋ ਜਿਹੇ ਆ। ਖੇਤ ਤੁਹਾਨੂੰ ਦਿਖਾ ਰਹੇ ਆ ਵੀਡੀਓ 'ਚ। ਕਿਹੇ ਜੀ ਜ਼ਮੀਨ ਹੈ ਇਹਨਾਂ ਦੀ ਤੇ ਪਾਣੀ ਕਿਹੇ ਜਿਹੇ ਨੇ, ਮਾੜੇ ਆ ਚੰਗੇ ਆ, ਕਿੰਨਾ ਖਰਚਾ ਆ ਗਿਆ ਵੈਰਾਈਟੀ ਤੇ, ਸਾਰੀ ਗੱਲਬਾਤ ਕਰਾਵਾਂਗੇ। ਦੋ ਕਿੱਲੇ ਲੱਗੇ ਹੋਏ ਆ ਉਹ ਟਾਹਲੀ ਤੱਕ। ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤੁਹਾਡਾ ਪਿੰਡ, ਨਾਂ? ਤੇ ਜ਼ਿਲ੍ਹਾ।
ਸੰਦੀਪ ਸਿੰਘ ਮੇਰਾ ਦਾ ਸੰਦੀਪ ਸਿੰਘ ਜੀ।
ਅੱਛਾ ਜੀ।
ਸਾਨੂੰ ਅਵਤਾਰ ਸਿੰਘ ਜੀ, ਪਿੰਡ ਦਾਦੂ ਜੀ।
ਇਹ ਪਹਿਲੀ ਵਾਰ ਲਾਇਆ ਜੀ C K ਸੰਤਾਲੀ?
ਪਹਿਲੀ ਵਾਰ ਲਾਇਆ, ਹਾਂਜੀ, ਸੀ ਕਿਸਮ ਦਾ ਜੀ।
ਕਿੰਨੇ ਦਿਨ ਹੋ ਗਏ ਬਾਈ ਟਰਾਂਸਪਲਾਂਟ ਨੂੰ?
ਦੋ ਮਹੀਨੇ ਹੋ ਗਏ ਸਹੀ ਜੀ।
ਦੋ ਮਹੀਨੇ ਹੋ ਗਏ।
ਹਾਂਜੀ।
ਤੇ ਖਰਚਾ ਵਗੈਰਾ ਕੋਈ?
ਢਾਈ ਗੱਟੇ ਯੂਰੀਆ ਪਾਈ ਹੈ, ਦੋ ਗੱਟੇ ਸੁਪਰ ਜੀ।
ਸਪਰੇਅ ਵਗੈਰਾ ਕੋਈ?
ਹਜੇ ਤਾਂ ਕੋਈ ਨਹੀਂ ਕੀਤੀ ਜੀ।
ਕੋਈ ਸਪਰੇਅ ਨਹੀਂ ਕਰੀ?
ਨਹੀਂ ਕੀਤੀ।
ਤੇ ਪਾਣੀ ਦੀ ਗੱਲ ਕਰੀਏ, ਪਾਣੀ ਕਿਹੋ ਜਿਹੇ ਆਪਣੇ?
ਪਾਣੀ ਖਾਰੇ ਹੈ, ਦੋ ਨੰਬਰ ਹੀ ਖਾਰਾ ਪਾਣੀ ਹੈ ਜੀ।
ਦੋ ਨੰਬਰ ਹੈ ਜੀ।
ਹਾਂਜੀ।
ਤੇ ਜ਼ਮੀਨ ਦੀ ਗੱਲ ਕਰੀਏ, ਮਿੱਟੀ ਦੀ?
ਇਹ ਵੀ ਥੋੜਾ ਬਾਣ ਨਰਮੀ ਹੈ ਜੀ।
ਨਰਮੀ ਆ ਬਾਣਾ ਹੈ।
ਹਾਂਜੀ ਹਾਂਜੀ।
ਤੇ ਬੂਝਾ ਵਗੈਰਾ ਠੀਕ ਲੱਗਦਾ ਤੁਹਾਨੂੰ ਮਾਰਿਆ?
ਸਹੀ ਹੈ, ਝੋਨਾ ਬਹੁਤ ਵਧੀਆ ਫੋੜ ਕੀਤੀ ਹੈ ਸਹੀ।
ਕੋਟ ਵਧੀਆ ਕਰੀ ਹੈ।
ਹਾਂਜੀ, ਤਾਂ ਝਾੜ ਤੇ ਪਤਾ ਲੱਗੂ ਜੀ।
ਸਪਰੇਅ ਵਗੈਰਾ ਕੋਈ ਨਹੀਂ ਕਰੀ?
ਨਹੀਂ ਕੀਤੀ ਜੀ।
ਬਾਕੀ ਆਪਾਂ ਵੀਡੀਓ ਉਦੋਂ ਵੀ ਸ਼ੂਟ ਕਰਾਂਗੇ ਜਦੋਂ ਪੱਕ ਗਿਆ ਇਹ, ਝਾੜ ਦੇ ਰੇਟ ਦਾ, ਮੰਡੀ ਦਾ ਰੇਟ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੈਰਾਈਟੀ ਬਾਰੇ?
ਬਹੁਤ ਵਧੀਆ ਵੈਰਾਈਟੀ, ਸਹੀ ਹੈ ਜੀ ਹੁਣ ਤਾਂ ਜੀ ਸਾਡੇ ਖਾਤਰ ਵੀ।
ਕੋਈ ਬੂਟਾ ਵਗੈਰਾ ਵਧੀਆ ਮਾਰਿਆ ਸਾਰਾ ਟਿਲਰਿੰਗ ਨਿਸਰਦਾ ਆਉਂਦਾ?
ਹਾਂਜੀ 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 ਹਾਂਜੀ। ਹਾਂਜੀ।
ਦੋ ਕਿੱਲੇ ਵਾਹਣ ਲੱਗਿਆ ਬਾਈ।
ਹਾਂਜੀ ਹਾਂਜੀ।
ਕਿਸਾਨ ਵੀਰੋ, ਆਪਾਂ ਕਿਸਾਨ ਵੀਰ ਨਾਲ ਗੱਲ ਕਰਾਈ ਹੈ, ਉਹ ਕਹਿੰਦੇ ਕੋਈ ਜ਼ਿਆਦਾ ਖਰਚਾ ਨਹੀਂ ਆਇਆਗਾ, ਢਾਈ ਗੱਟੇ ਯੂਰੀਆ ਦੇ ਲਾਏ ਆ ਕਿੱਲੇ ਦੇ। ਤੇ ਪਾਣੀ ਦੀ ਗੱਲ ਕਰੀਏ, ਦੋ ਨੰਬਰ ਪਾਣੀ ਆ, ਖਾਰਾ ਪਾਣੀ ਆ ਕਹਿੰਦੇ, ਦੋ ਢਾਈ ਨੰਬਰ ਹੈ। ਤੇ ਆਪਾਂ ਅਗਲੀ ਵੀਡੀਓ ਵੀ ਬਣਾਵਾਂਗੇ ਜਦੋਂ ਪੱਕ ਗਿਆ, ਮੰਡੀ ਦਾ ਕੀ ਰੇਟ ਲੱਗਿਆ, ਕਿੰਨੀਆਂ ਸਪਰੇਹਾਂ ਹੋਈਆਂ, ਸਾਰੀ ਡਿਟੇਲ 'ਚ ਤੁਹਾਨੂੰ ਦੱਸਾਂਗੇ ਵੀਡੀਓ 'ਚ। ਤੇ ਖੇਤ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ, ਬੂਝਾ ਵਗੈਰਾ ਦੇਖ ਸਕਦੇ ਹੋ ਤੁਸੀਂ ਵੀਡੀਓ 'ਚ।
ਵੈਰਾਈਟੀਆਂ ਬਾਈਆਂ ਨੇ ਹੋਰ ਵੀ ਲਾਈਆਂ, ਇੱਧਰ ਲਾਈ ਹੋਈ ਆ। ਕਈ ਵੈਰਾਈਟੀਆਂ ਲੱਗੀਆਂ, ਪੀ ਆਰ ਵੀ ਲੱਗੀਆਂ, ਦੋ ਸੌ ਬਾਰਾਂ ਵੀ ਲੱਗੀ ਆ। ਤੇ ਸਾਰੇ ਵੀ ਕਿਸਾਨ ਵੀਰਾਂ ਦਾ ਧੰਨਵਾਦ ਜੀ ਵੀਡੀਓ ਦੇਖਦੇ।